ਸਤਿ ਸ਼੍ਰੀ ਅਕਾਲ, KHABAR HUN TAK channel ਤੁਸੀਂ ਦੇਖ ਰਹੇ ਹੋ, ਮੈਂ ਕੁਲਦੀਪ ਸਿੰਘ ਦੀਪਾ। ਲੋਕ ਸਭਾ ਚੋਣਾਂ ਦਾ ਬਿਗਲ ਵੱਜਦਿਆਂ ਹੀ ਬਹੁਤ ਸਾਰੇ ਜਿਹੜੇ ਉਮੀਦਵਾਰ ਕਾਂਗਰਸ ਵਾਲੇ ਭਾਜਪਾ ਚਲ ਗਏ ਆ, ਭਾਜਪਾ ਵਾਲੇ ਕਿਸੇ ਚਲ ਗਏ ਆ ਜਾਂ ਅਕਾਲੀ ਦਲ ਵਾਲੇ ਕਿਤੇ ਨਾ ਕਿਤੇ ਦੂਜੀ ਪਾਰਟੀ ਜੁਆਇਨ ਕਰ ਗਏ ਆ। ਭਾਵੇਂ ਕਿ ਦੋ ਮਹੀਨੇ ਰਹਿੰਦੇ ਹਲੇ ਇਲੈਕਸ਼ਨ ਹੋਣ ਨੂੰ, ਲੇਕਿਨ ਬਹੁਤ ਸਾਰੇ ਲੀਡਰ ਆ ਜਿਹੜੇ ਆਪਣੇ ਆਪਣੇ ਖੇਮਿਆਂ ਚੋਂ ਦੂਜੇ ਖੇਮਿਆਂ ਜਾ ਵੜੇ ਆ। ਕਿਸੇ ਨੂੰ ਕੋਈ ਗਿਲਾ ਵਾ, ਕਿਸੇ ਨੂੰ ਕੋਈ ਗਿਲਾ ਵਾ। ਤਰਨਤਾਰਨ ਦੀ ਗੱਲ ਕੀਤੀ ਜਾਵੇ ਤਾਂ ਸਾਡੇ ਨਾਲ ਇਸ ਟਾਈਮ ਦੇ ਅਨੀਤਾ ਵਰਮਾ ਜੀ, ਜਿਹੜੇ ਅਹ, ਸ਼੍ਰੋਮਣੀ ਅਕਾਲੀ ਦਲ ਵਿੱਚ ਤਰਨਤਾਰਨ ਦੇ ਜ਼ਿਲ੍ਹਾ ਪ੍ਰਧਾਨ ਸਨ, ਉਹ ਵੀ ਕੱਲ੍ਹ ਬਦਲ ਕੇ ਤੇ ਭਾਜਪਾ 'ਚ ਸ਼ਾਮਲ ਹੋ ਗਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਮੈਡਮ ਅਨੀਤਾ ਵਰਮਾ ਨਾਲ, ਨਾਲੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਮਜਬੂਰੀਆਂ ਸਨ ਜਾਂ ਕੀ ਗੱਲ ਹੋਈ ਆ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਬਹੁਤ ਪੁਰਾਣੀ ਇੱਕ ਪਾਰਟੀ ਸੀ ਜਿੱਥੇ ਇਹਨਾਂ ਨੂੰ ਰੁਤਬਾ ਵੀ ਮਿਲਿਆ ਸੀ, ਮਾਣ ਵੀ ਮਿਲਿਆ ਸੀ, ਲੇਕਿਨ ਅੱਜ ਇਹ ਛੱਡ ਕੇ ਤੇ ਭਾਜਪਾ ਸ਼ਾਮਲ ਹੋ ਗਏ ਆ। ਮੈਡਮ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲੇ ਤਾਂ ਪਹਿਲੇ ਤਾਂ ਮੈਂ ਤੁਹਾਡਾ ਚੈਨਲ ਦਾ ਔਰ ਸ- ਤੁਹਾਡਾ ਜੀ ਆਇਆਂ ਨੂੰ ਆਖਦੀ ਤੁਹਾਨੂੰ।
ਬਹੁਤ ਬਹੁਤ ਸਵਾਗਤ ਸਾਡੇ ਚੈਨਲ ਤੁਹਾਡਾ ਜੀ।
ਅਹ ਔਰ ਜਿਵੇਂ ਤੁਸੀਂ ਕਿਹਾ ਕਿ ਖਬਰ ਅਕਾਲੀ ਦਲ 'ਚ ਮੈਂ ਜ਼ਿਲ੍ਹਾ ਪ੍ਰਧਾਨ ਨਹੀਂ ਸੀ, ਮੈਂ ਸਟੇਟ ਵਾਈਸ ਪ੍ਰੈਜ਼ੀਡੈਂਟ ਕਿਹਾ ਗਿਆ ਸੀ ਮੈਨੂੰ, ਕਿਹਾ ਗਿਆ ਸੀ ਮੈਨੂੰ, ਮਤਲਬ ਮੈਨੂੰ ਮਹਿਸੂਸ ਨਹੀਂ ਹੋਇਆ ਕਿ ਮੈਂ ਸਟੇਟ ਵਾਈਸ ਪ੍ਰੈਜ਼ੀਡੈਂਟ ਹਾਂ।
ਹੂੰ
ਮੈਨੂੰ ਕੋਈ ਫੋਨ ਆਇਆ ਹੋਵੇ ਕਦੀ ਕਿਸੇ ਮੀਟਿੰਗ ਵਾਸਤੇ ਜਾਂ ਕੁਛ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਦੇਖੀ ਜਿੱਥੇ ਕਿ ਮੇਰੀ ਹੋਂਦ ਹੀ ਖਤਮ ਹੋ ਰਹੀ ਸੀ, ਮੈਨੂੰ ਆਪਣੇ ਆਪ 'ਚ ਲੱਗਾ। ਇਸ ਕਰਕੇ ਮੈਂ ਬਦਲ ਕੇ ਬਦਲਣਾ ਸੀ, ਪਾਰਟੀ ਬਦਲਣੀ ਸੀਗੀ। ਤੇ ਜਦ ਕਿ ਮੈਨੂੰ ਇਹਨਾਂ ਦੇ ਅਹ, ਮੋਦੀ, ਨਰਿੰਦਰ ਮੋਦੀ ਜੀ ਦੇ ਸਾਰੇ ਜਿਹੜੀ ਮੈਨੀਫੈਸਟੋ ਉਹਨਾਂ ਦਾ ਮੈਨੂੰ ਬਹੁਤ ਪਸੰਦ ਆਇਆ, ਇਹਨਾਂ ਦੇ ਕੰਮ ਕਰਨ ਦਾ ਤਰੀਕਾ ਮੈਂ ਫੋਲੋ ਕਰ ਰਹੀ ਸੀਗੀ, ਇਹਨਾਂ ਦੀਆਂ ਨੀਤੀਆਂ ਨੂੰ ਮੈਂ ਦੇਖ ਰਹੀ ਸੀ, ਜਦ ਕਿ ਮੈਨੂੰ ਚੰਗਾ ਲੱਗਾ ਕਿ ਮੈਂ ਇਸ ਕਰਕੇ ਇਹ ਪਾਰਟੀ ਜੁਆਇਨ ਕੀਤੀ।
ਹੂੰ। ਅਹ ਮੈਡਮ ਪਹਿਲਾਂ ਕਾਂਗਰਸ, ਫਿਰ ਸ਼੍ਰੋਮਣੀ ਅਕਾਲੀ ਦਲ, ਹੁਣ ਭਾਜਪਾ, ਕੀ ਸਕੋਪ ਵੇਖਣ ਨੂੰ ਮਿਲਿਆ ਜਾਂ ਕੀ ਹੁਣ ਸੋਚ ਕੇ ਗਏ ਹੋ?
ਮੈਨੂੰ ਲੱਗਾ ਕਿ ਇੱਥੇ ਮੈਂ ਬੀਜੇਪੀ ਪਾਰਟੀ ਵਿੱਚ ਆ ਕੇ ਕੁਝ ਅੱਛਾ ਕਰ ਸਕਦੀ ਹਾਂ ਔਰ ਮੇਰੀ ਆਪਣਾ ਵੀ ਮੇਰੀ ਜਿਹੜੀ ਪਰਸਨੈਲਿਟੀ ਹੈ ਜਾਂ ਆਪਣੇ ਮੇਰੇ ਲੀਡਰਸ਼ਿਪ ਦੇ ਅ, ਅ, ਇਹਨਾਂ ਦੇ ਝੰਡੇ ਥੱਲੇ ਮੈਂ ਜ਼ਿਆਦਾ ਵਧੀਆ ਤਰ੍ਹਾਂ ਕੰਮ ਕਰ ਸਕਾਂਗੀ ਔਰ ਆਪਣਾ ਮੈਨੂੰ ਵਿਚਾਰ ਵੀ ਇੱਥੇ ਜ਼ਿਆਦਾ ਅੱਛੀ ਤਰ੍ਹਾਂ ਖੁੱਲ੍ਹ ਕੇ ਦੱਸਣ ਦਾ ਪਤਾ ਚੱਲੇਗਾ।
ਕਿਤੇ ਇਹ ਤਾਂ ਨਹੀਂ ਵੀ ਜਿਸ ਤਰ੍ਹਾਂ ਵੱਡੇ ਵੱਡੇ ਦਿੱਗਜ ਜਿਹੜਾ ਲੀਡਰ ਹੈਗੇ ਆ, ਭਾਵੇਂ ਅ, ਬਿੱਟੂ ਆ, ਭਾਵੇਂ ਦੂਜੇ ਲੀਡਰ ਹੈਗੇ, ਸਾਰੇ ਉਹਦੇ ਚਲ ਗਏ ਆ ਤੇ ਤੁਸੀਂ ਵੀ ਉਸੇ ਕਰਕੇ ਮਤਲਬ ਇਸ ਪਾਰਟੀ 'ਚ ਸ਼ਾਮਲ ਹੋਏ ਹੋ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਹੁੰਦੀ ਨਹੀਂ ਕਦੀ, ਕਿਉਂਕਿ ਹਰ ਇੱਕ ਨੇ ਆਪ- ਹਰ ਇੱਕ ਦਾ ਆਪਣਾ ਆਪਣਾ ਇੱਕ ਮੋਟਿਵ ਹੁੰਦਾ।
ਹੂੰ।
ਜਦੋਂ ਵੀ ਕੋਈ ਸ- ਆਪਣੀ ਲਾਈਫ ਦੇ ਵਿੱਚ ਕੋਈ ਵੀ ਆਪਣਾ ਡਿਸੀਜਨ ਲੈਂਦਾ, ਉਹ ਕਿਸੇ ਵੱਲ ਵੇਖ ਕੇ ਨਹੀਂ ਲੈਂਦਾ, ਕਦੀ ਵੀ ਨਹੀਂ ਲੈਂਦਾ ਮੇਰੇ ਹਿਸਾਬ ਨਾਲ, ਕਿਉਂਕਿ ਮੈਂ ਨਹੀਂ ਲਿੱਤਾ।
ਹੂੰ।
ਹਰ ਕੋਈ ਆਪਣਾ ਦੇਖਦਾ ਕਿ ਉਹਨੇ ਕਿੱਥੇ ਜਾਣਾ ਹੈ ਔਰ ਇਹ ਇੱਕ ਇਹੋ ਜਿਹਾ ਡਿਸੀਜਨ ਹੁੰਦਾ ਜਿਹੜਾ ਕਿਸੇ ਦੀ ਨਕਲ ਨਹੀਂ ਕੀਤੀ ਜਾ ਸਕਦੀ।
ਹੂੰ। ਆਖਰ ਫਿਰ ਕੀ ਗੱਲ, ਅਕਾਲੀ ਦਲ 'ਚ ਕੀ ਮਾਨ ਸਨਮਾਨ ਨਹੀਂ ਮਿਲਿਆ?
ਨਹੀਂ, ਇਸ ਤਰ੍ਹਾਂ ਦੇ ਮਾਨ ਸਨਮਾਨ ਤੋਂ ਤੁਸੀਂ ਕਿ ਮਾਨ ਸਨਮਾਨ ਉਹ ਹੁੰਦਾ ਕਿ ਜਿੱਥੇ ਤੁਹਾਡੀ ਹੋਂਦ ਨੂੰ ਮੰਨਿਆ ਜਾਵੇ, ਤੁਹਾਨੂੰ ਫੋਨ ਆਵੇ। ਸਤਿ ਸ੍ਰੀ ਅਕਾਲ ਕਰਨੀ ਜਾਂ ਚਾਹ ਦਾ ਕੱਪ ਪੀਣਾ, ਇਹਨੂੰ ਅਸੀਂ ਨਹੀਂ ਗਿਣਦੇ, ਕਿਉਂਕਿ ਲੀਡਰਸ਼ਿਪ ਦਾ ਹੁੰਦਾ ਮਤਲਬ ਕਿ ਅਗਰ ਸਾਨੂੰ ਕੋਈ ਪੋਸਟ ਮਿਲੀ ਹੈ ਤਾਂ ਉਸ ਪੋਸਟ ਦੇ ਮੁਤਾਬਕ ਸਾਨੂੰ ਕੋਈ ਡਿਊਟੀ ਦਿੱਤੀ ਜਾਵੇ, ਕੋਈ ਜ਼ਿੰਮੇਵਾਰੀ ਮਿਲੇ, ਅਸੀਂ ਕੰਮ ਕਰੀਏ। ਇਹੋ ਜਿਹੀ ਗੱਲ ਉੱਥੇ ਕੋਈ ਹੋਈ ਨਹੀਂ। ਮੈਨੂੰ ਈਵਨ ਕਿ ਇੱਕ ਕਾਲ ਵੀ ਨਹੀਂ ਕਦੀ ਆਈ। ਔਰ ਮੈਨੂੰ ਕਦੀ ਲੱਗਦਾ ਆਪ ਹੀ ਭੁੱਲ ਜਾਂਦੀ ਸੀ ਕਿ ਮੈਂ ਕੁਛ ਮੈਂ ਮੇਰੀ ਪੋਸਟ ਹੈ ਵੈ। ਔਰ ਇਸ ਕਰਕੇ ਮੈਂ ਤੁਹਾਨੂੰ ਦੱਸਿਆ ਕਿ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਛੱਡਿਆ।
ਹੂੰ ਪੰਜਾਬ 'ਚ ਕਿੱਦਾਂ ਵੇਖਦੇ ਹੋ? ਕੋਈ ਭਾਜਪਾ ਪੰਜਾਬ 'ਚ ਹਮੇਸ਼ਾ ਹੀ ਪਿਛਾਂਹ ਰਹੀ ਹੈ, ਭਾਵੇਂ ਕੇਂਦਰ ਸਰਕਾਰ ਉੱਪਰ ਜਿਹੜੀ ਸਰਕਾਰ ਜ਼ਰੂਰ ਬਣਦੀ ਹੈ, ਲੇਕਿਨ ਭਾਜਪਾ ਦਾ ਪੰਜਾਬ 'ਚ ਪੂਰਾ ਉਹਨੂੰ ਜਿਹੜੀ ਜਿਹੜੀ ਉਹ ਬਣਦੀ ਸੀ ਟਿਕਟਾਂ ਜਾਂ ਸੀਟਾਂ, ਉਹ ਨਹੀਂ ਮਿਲੀਆਂ। ਕੀ ਲੱਗਦਾ ਐਰਕਾ ਪੰਜਾਬ 'ਚ ਜਿਹੜੀ ਭਾਜਪਾ ਜਿਹੜੀ ਕਾਮਯਾਬੀ ਹਾਸਲ ਕਰੂਗੀ?
ਦੇਖੋ, ਪਹਿਲੇ ਪੰਜਾਬ ਜਿਹੜਾ ਸੀ ਖੇਤਰੀ ਪਾਰਟੀ ਨੂੰ ਕਰਦਾ ਰਿਹਾ ਫੋਲੋ, ਉਹਨੂੰ ਸੀਗਾ ਬਹੁਤ ਵਿਸ਼ਵਾਸ ਸੀਗਾ, ਚਲੋ ਜਿਸ ਤਰ੍ਹਾਂ ਵੀ ਆਪਾਂ ਖੇਤਰੀ ਪਾਰਟੀ ਇੱਥੇ ਰੂਲ ਕਰਦੀ ਰਹੀ। ਉਸ ਤੋਂ ਬਾਅਦ ਤੁਸੀਂ ਦੇਖੋ ਇੱਥੇ ਕਾਂਗਰਸ ਨੂੰ ਵੀ ਮੌਕਾ ਦਿੱਤਾ। ਫਿਰ ਜਦੋਂ ਇਹ ਆਮ ਆਦਮੀ ਪਾਰਟੀ ਆਈ ਹੈ, ਇਸ ਨੇ ਤਾਂ ਸਭ ਤੋਂ ਵੱਡਾ ਇੱਕ ਕਾਰਡ ਖੇਲਿਆ ਕਿ ਅਸੀਂ ਰੰਗਲਾ ਪੰਜਾਬ ਬਣਾ ਦਾਂਗੇ, ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਜੋ ਜੋ ਵੀ ਇਹਨਾਂ ਨੇ ਵਾਅਦੇ ਕੀਤੇ ਕੋਈ ਪੂਰੇ ਨਹੀਂ ਕਰ ਸਕੇ। ਕਈ ਤੇ ਇਹੋ ਜਿਹੇ ਵੀ ਇਹਨਾਂ ਨੇ ਵਾਅਦੇ ਕੀਤੇ ਜਿਹੜੇ ਪਹਿਲੇ ਸਰਕਾਰ ਵਿੱਚ ਆ ਗਏ ਝੂਠੇ ਵਾਅਦਿਆਂ ਦੇ ਨਾਲ। ਉਸ ਤੋਂ ਬਾਅਦ ਵੀ ਇਹਨਾਂ ਨੇ ਕਈ ਇਹੋ ਜਿਹੇ ਫੈਸਲੇ ਕੀਤੇ ਜਿਹੜੇ ਕਿ ਕਹਿੰਦੇ ਥੁੱਕ ਕੇ ਚੁੱਟਣਾ।
ਹੂੰ
ਉਹਦੇ ਵਿੱਚ ਸਭ ਤੋਂ ਵੱਡਾ ਫੈਸਲਾ ਇਹਨਾਂ ਨੇ ਕੀਤਾ ਸੀਗਾ ਜਦ ਸਰਪੰਚ, ਕਈ ਸਰਪੰਚ ਡਿਗਾ ਦੇਣੇ ਟਾਈਮ ਤੋਂ ਪਹਿਲੇ, ਜਦ ਕਿ ਇਹ ਉਹਨਾਂ ਦੇ ਉਹਨਾਂ ਦੇ ਹੱਕ ਵੀ ਹੱਕ ਹਦੂਦ ਵਿੱਚ ਹੀ ਨਹੀਂ ਸੀ ਆਉਂਦਾ, ਇਹ ਸੀਮਾ ਵਿੱਚ ਆਉਂਦਾ ਹੀ ਨਹੀਂ ਸੀ, ਪ੍ਰੋਟੋਕੋਲ ਹੀ ਨਹੀਂ ਸੀ ਕਿ ਕੋਈ ਰਾਜਨੀਤਿਕ ਪਾਰਟੀ ਇਹ ਫੈਸਲਾ ਲੈ ਸਕਦੀ ਹੈ, ਕਿਉਂਕਿ ਇਹ ਕੰਮ ਤਾਂ ਇਲੈਕਸ਼ਨ ਕਮਿਸ਼ਨ ਦਾ ਸੀਗਾ। ਉਦੋਂ ਵੀ ਇਹਨਾਂ ਨੂੰ ਮੂੰਹ ਦੀ ਖਾਣੀ ਪਈ, ਇਹਨਾਂ ਨੂੰ ਬੜੀਆਂ ਚੀਜ਼ਾਂ 'ਚ ਮੂੰਹ ਦੀ ਖਾਣੀ ਪਈ। ਪਹਿਲੇ ਇੱਕ ਹੋਰ ਤੋਂ ਪਤਾ ਚੱਲਦਾ ਸੀ ਕਿ ਇਹਨਾਂ ਨੂੰ ਤਜਰਬਾ ਨਹੀਂ ਹੈ। ਤਜਰਬੇ ਦੀ ਤਜਰਬਾ ਨਹੀਂ ਹੋਣ ਕਰਕੇ ਇਹਨਾਂ ਨੇ ਬੜੇ ਗਲਤ ਫੈਸਲੇ ਕੀਤੇ। ਔਰ ਹਜ਼ਾਰ ਰੁਪਇਆ ਵੀ ਲੇਡੀਜ਼ ਮੂੰਹ ਵੱਲ ਹੀ ਦੇਖਦੀਆਂ ਰਹਿ ਗਈਆਂ ਜਦੋਂ ਕਿ ਉਹਨਾਂ ਨੂੰ ਮਿਲਿਆ ਨਹੀਂ, ਤੁਹਾਨੂੰ ਪਤਾ ਹੀ ਹੈ। ਤੇ ਮੌਕਾ ਪੰਜਾਬੀ ਭੋਲੇ ਸੀਗੇ, ਬਸ ਮੌਕਾ ਇਹਨਾਂ ਨੇ ਮੰਗਿਆ, ਉਹਨਾਂ ਨੇ ਦੇ ਦਿੱਤਾ। ਪਰ ਮੈਨੂੰ ਨਹੀਂ ਲੱਗਦਾ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਕਦੀ ਵੀ ਪੰਜਾਬ ਉਹਨਾਂ ਨੂੰ ਮੌਕਾ ਦੇਵੇਗਾ।
ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਕਿਸਾਨਾਂ ਦੇ ਮੁੱਦੇ ਆ ਬੜੇ ਚਿਰ ਦੇ ਲਟਕੇ ਪਏ ਆ। ਦੋ ਸਾਲ ਪਹਿਲਾਂ ਵੀ ਕਿਸਾਨਾਂ ਨਾਲ ਵਾਅਦੇ ਕੀਤੇ ਗਏ, ਲੇਕਿਨ ਜਿਹੜੀਆਂ ਉਹ ਸ਼ਰਤਾਂ ਸੀਗੀਆਂ ਉਹ ਨਹੀਂ ਮੰਨੀਆਂ। ਹੁਣ ਫਿਰ ਜਿਹੜੇ ਸਾਡੇ ਕਿਸਾਨ ਹੈਗੇ ਆ ਉਹ ਆਪਣੇ ਹੱਕਾਂ ਲਈ ਬਾਰਡਰ 'ਤੇ ਬੈਠੇ ਪਏ ਆ। ਅੱਜ ਤੱਕ ਕੇਂਦਰ ਸਰਕਾਰ ਵੱਲੋਂ, ਮੋਦੀ ਸਰਕਾਰ ਵੱਲੋਂ ਜਿਹੜੀ ਐਮ ਐਸ ਪੀ ਲਾਗੂ ਨਹੀਂ ਕੀਤੀ ਗਈ। ਕੀ ਲੱਗਦਾ ਨਹੀਂ ਵੀ ਜਿਹੜੀ ਆਉਣ ਵਾਲੀਆਂ ਚੋਣਾਂ ਵਾ, ਲੋਕ ਸਭਾ ਚੋਣਾਂ ਵਿੱਚ ਉਹਦਾ ਇਹਨਾਂ ਨੂੰ ਖਮਿਆਜਾ ਭੁਗਤਣਾ ਪਊਗਾ?
ਦੇਖੋ, ਜਿਹੜੇ ਕਾਂਗਰਸ ਐਮਐਸਪੀ ਦਾ ਮੁੱਦਾ ਸੀ, ਮੈਂ ਆਪ ਵੀ ਜੰਤਰ ਮੰਤਰ ਤੇ ਕਾਂਗਰਸ ਟਾਈਮ 'ਚ ਬੈਠੀ ਸੀਗੀ ਉੱਥੇ ਜਾ ਕੇ। ਅਸੀਂ ਕਿਸਾਨਾਂ ਦੇ ਨਾਲ ਹੈ ਔਰ ਮੈਂ ਤੇ ਪੂਰੀ ਤਰ੍ਹਾਂ ਕਿਸਾਨਾਂ ਦੇ ਨਾਲ ਹੈ, ਕਿਉਂਕਿ ਸਾਡਾ ਜਿਹੜਾ ਕਿਸਾਨ ਹੀ ਹੈ ਸਾਰੇ ਦੇਸ਼ ਦਾ ਪੇਟ ਪਾਲਦਾ ਔਰ ਅੰਨ ਅੰਨ ਦੀ ਉਪਜ ਕਰਨ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਦਾ ਅੱਗੇ ਹੈ।
ਜਿੱਥੋਂ ਤੱਕ ਤੁਸੀਂ ਤੁਹਾਡਾ ਇਹ ਕਹਿਣਾ ਹੈ ਕਿ ਕਾਫੀ ਉਹਨਾਂ ਨੇ ਮੰਗਾਂ ਇਹਨਾਂ ਦੀਆਂ ਐਮਐਸਪੀ ਦੀਆਂ ਮੰਨ ਲਈਆਂ, ਪਰ ਜਦੋਂ ਕਿ ਜੇ ਕੁਝ ਹੈ ਵੀ ਉਹ ਵੀ ਬੈਠ ਕੇ ਮੰਨ ਲਿੱਤੀਆਂ ਜਾਣਗੀਆਂ। ਔਰ ਜਿਹੜੇ ਤੁਸੀਂ ਗੱਲ ਕਰਦੇ ਜੇ ਉੱਥੇ ਕਿਸਾਨਾਂ ਦੇ ਇਕੱਠੇ ਹੋਣ ਦਾ, ਉਹ ਤਾਂ ਮੈਂ ਮੰਨਦੀ ਨਹੀਂ ਕਿ ਉਹ ਕਿਸਾਨ ਹੈ। ਕਿਸਾਨਾਂ ਦੇ ਤਾਂ ਹੁਣ ਟਾਈਮ ਕੰਮ ਕਰਨ ਦਾ, ਉਹ ਕੰਮ ਕਰ ਰਹੇ ਆ। ਤੁਸੀਂ ਕਿਤੇ ਵੀ ਜਾ ਕੇ ਦੇਖ ਲਓ, ਕਿਸੇ ਪਿੰਡ 'ਚ ਜਾ ਕੇ ਦੇਖ ਲਓ, ਕਿਸੇ ਕਿਸਾਨ ਨੂੰ ਮਿਲੋ, ਆਪਣੇ ਆਪਣੀ ਜ਼ਮੀਨ ਤੇ ਕੰਮ ਕਰ ਰਿਹਾ, ਕਿਉਂਕਿ ਵਾਢੀਆਂ ਦਾ ਟਾਈਮ ਆਇਆ ਹੋਇਆ। ਤੇ ਉੱਥੇ ਕਿਹੜੇ ਲੋਕ ਬੈਠੇ ਆ, ਕੁਝ ਸਮਝ ਨਹੀਂ ਆ ਰਹੀ। ਉਹ ਐਂਟੀ ਪਾਰਟੀ ਦੀ ਪਾਰਟੀਆਂ ਦਾ ਕੰਮ ਹੈ ਜਾਂ ਕਿਸੇ ਐਂਟੀ ਜਿਹੜੇ ਲੋਕ ਹੁੰਦੇ ਆ ਆਪਣੇ, ਉਹਨਾਂ ਦਾ ਕੰਮ ਹੈ, ਜਿਨ੍ਹਾਂ ਦਾ ਕੰਮ ਹੀ ਆਤੰਕ ਫੈਲਾਉਣਾ ਹੁੰਦਾ, ਔਰ ਉਹ ਇਹਨਾਂ ਗੱਲਾਂ ਦਾ ਫਾਇਦਾ ਉਠਾਉਂਦੇ ਆ। ਤੇ ਬੀਜੇਪੀ ਦੀ ਹੋਂਦ ਨੂੰ ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਕੋਈ ਪਾਰਟੀਆਂ ਕੰਮ ਕਰ ਰਹੀਆਂ ਵਾ, ਜਦ ਕਿ ਉੱਥੇ ਕਿਸਾਨ ਹੈਗਾ ਹੀ ਨਹੀਂ।
ਬਹੁਤ ਸਾਰੇ ਜਿਹੜੇ ਸਾਡੇ ਕਿਸਾਨ, ਤੁਸੀਂ ਕਹਿੰਦੇ ਹੋ ਵੀ ਕਿਸਾਨ ਜਿਹੜੇ ਜਿਹੜੇ ਬੈਠੇ ਆ, ਉਹ ਅਸੀਂ ਕਿਸਾਨ ਮੰਨਦੇ ਨਹੀਂ ਹੈ, ਲੇਕਿਨ ਜਿਹੜੇ ਬਹੁਤ ਸਾਰੇ ਜਿਹੜੇ ਕਿਸਾਨ ਜਿਹੜੇ ਉੱਥੇ ਸ਼ਹੀਦੀਆਂ ਪ੍ਰਾਪਤ ਕਰ ਚੁੱਕੇ, ਜਿਨ੍ਹਾਂ ਨੂੰ ਕਿਸੇ ਦੀ ਸੁਣਵਾਈ ਨਹੀਂ ਕੀਤੀ ਗਈ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ?
ਨਹੀਂ, ਹੁਣ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਜਦੋਂ ਕਾਂਗਰਸ ਸਰਕਾਰ ਵੇਲੇ ਬੜੇ ਦਾਅਵੇ ਕਰਦੀ ਸੀ, ਜੇ ਕਿਸੇ ਨੂੰ ਕੁਝ ਹੋ ਗਿਆ ਅਸੀਂ ਇਸ ਤਰ੍ਹਾਂ ਦੇਵਾਂਗੇ, ਇਹਨਾਂ ਨੇ ਕੋਈ ਪੈਸੇ ਦੇਣ ਦੀ ਵੀ ਸੀਐਮ ਸਾਹਿਬ ਦਾ ਬਣਦਾ ਸੀਗਾ ਭਗਵੰਤ ਮਾਨ ਜੀ ਦਾ ਕਿ ਉਹਨਾਂ ਦੀ ਪਤਾ ਕਰਦੇ, ਉਹਨਾਂ ਦਾ ਦੇਖਦੇ, ਉਹਨਾਂ ਨੂੰ ਉਹੀ ਗੱਲਾਂ ਪੂਰੀਆਂ ਕਰਦੇ ਜੋ ਆਪ ਵੀ ਕਿਸੇ ਟਾਈਮ 'ਚ ਬੋਲਦੇ ਸੀਗੇ।
ਕੀ ਲੱਗਦਾ ਹੁਣ ਪੰਜਾਬ 'ਚ ਜਿਹੜੀ ਲੋਕ ਸਭਾ ਚੋਣ ਆ ਰਹੀਆਂ, ਹੁਣ ਇਹਨਾਂ ਨੂੰ ਕਿੰਨੀਆਂ ਕੁ ਸੀਟਾਂ ਮਿਲ ਸਕਦੀਆਂ ਇਹਨਾਂ ਨੂੰ?
ਮੈਂ ਤੇ ਕਹਾਂਗੀ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਹੀ ਆਉਣ, ਕਿ ਸੈਂਟਰ ਗੌਰਮੈਂਟ 'ਚ ਸਰਕਾਰ ਹੈਗੀ ਆ, ਉਹਦਾ ਸਾਨੂੰ ਵੀ ਪੰਜਾਬ ਨੂੰ ਵੀ ਫਾਇਦਾ ਹੋਵੇ, ਪ੍ਰੋਜੈਕਟ ਆਉਣ ਵੱਡੇ ਵੱਡੇ, ਇੱਥੇ ਵੀ ਬੇਰੁਜ਼ਗਾਰੀ ਹਟੇ। ਮੈਂ ਤਾਂ ਚਾਹੁੰਦੀ ਹਾਂ ਆਪਣਾ ਯੂਥ ਜਿਹੜਾ ਬਾਹਰ ਜਾ ਰਿਹਾ ਵਾ, ਕਈ ਬਹੁਤ ਬੇਮਨ ਨਾਲ ਜਾ ਰਹੇ ਆਪਣੇ ਪੇਰੈਂਟਸ ਨੂੰ ਬਜ਼ੁਰਗਪਣੇ 'ਚ ਛੱਡ ਕੇ, ਔਰ ਜਦ ਕਿ ਇਹ ਬਹੁਤ ਗਲਤ ਹੋ ਰਿਹਾ ਹੈ। ਮੈਨੂੰ ਇਸ ਗੱਲ ਦਾ ਬਹੁਤ ਫਿਕਰ ਵੀ ਹੈ, ਬੀਇੰਗ ਲੇਡੀ, ਬੀਇੰਗ ਇੱਕ ਸਿਟੀਜ਼ਨ ਹੋਣ ਦੇ ਇੰਡੀਅਨ ਦਾ, ਬਲਕਿ ਇਹ ਬਹੁਤ ਗਲਤ ਹੋ ਰਿਹਾ। ਔਰ ਮੈਂ ਤਾਂ ਚਾਹੁੰਦੀ ਹਾਂ ਕਿ ਇੱਥੇ ਬੀਜੇਪੀ ਮੋਦੀ ਸਰਕਾਰ ਆਵੇ ਤੇ ਇੱਥੇ ਵੀ ਨਸ਼ੇ ਨੂੰ ਠੱਲ ਪਵੇ, ਜਿਹੜਾ ਅੱਜ ਕੱਲ੍ਹ ਇੰਨਾ ਲਾਅ ਐਂਡ ਆਰਡਰ ਇੰਨਾ ਖਰਾਬ ਹੋਇਆ ਹੋਇਆ ਵਾ, ਉਹ ਵੀ ਠੀਕ ਹੋਵੇ ਤੇ ਇੱਥੇ ਵੱਡੇ ਵੱਡੇ ਪ੍ਰੋਜੈਕਟ ਆਉਣ ਤੇ ਬੇਰੁਜ਼ਗਾਰੀ ਹਟੇ।
ਹੂੰ ਲੋਕਾਂ ਕੋਲ ਤੁਸੀਂ ਵੋਟਾਂ ਲੈਣ ਜਾਣਾ ਵਾ, ਕੀ ਤੁਹਾਡੇ ਕੋਲ ਮੁੱਦੇ ਹੈਗੇ ਜਾਂ ਕਿਸ ਚੀਜ਼ਾਂ ਨੂੰ ਤੁਸੀਂ ਕੇਂਦਰ ਸਰਕਾਰ ਜਿਹੜੀਆਂ ਤੁਹਾਨੂੰ ਅਹ, ਹਦਾਇਤਾਂ ਕੀਤੀਆਂ ਹੋਈਆਂ ਜਾਂ ਜਿਹੜੇ ਲੋਕਾਂ ਨੂੰ ਤੋਹਫੇ ਦਿੱਤੇ ਆ ਉਹਨਾਂ ਵਾਸਤੇ ਜਾਂ ਜਿਹੜੀਆਂ ਕਿਹੜੀਆਂ ਨਾਲ ਸਹੂਲਤਾਂ ਦਿੱਤੀਆਂ ਉਹਨਾਂ ਕਰਕੇ ਤੁਸੀਂ ਲੈਣ ਜਾਓਗੇ ਵੋਟਾਂ?
ਦੇਖੋ, ਜਦੋਂ ਹਰ ਸਰਕਾਰ ਹਰ ਸਰਕਾਰ ਦਾ ਹੁੰਦਾ ਕਿ ਅਸੀਂ ਇਸ ਇੱਥੇ ਆਈਏ, ਪਰ ਮਤਲਬ ਹੈ ਵੀ ਦੇਖੋ ਤੁਸੀਂ ਇੱਥੋਂ ਹੀ ਹਿਸਾਬ ਲਾ ਲਓ ਕਿ ਸਰਕਾਰ ਕਿੰਨੀ ਚੰਗੀ ਹੈ ਬੀਜੇਪੀ ਪਾਰਟੀ, ਜਦ ਕਿ ਸੈਂਟਰ ਗੌਰਮੈਂਟ 'ਚ ਜਿੰਨੀਆਂ ਵੀ ਫੈਸਿਲਿਟੀਆਂ ਹੁੰਦੀਆਂ ਉਹ ਇੱਥੇ ਪਾਲਿਸੀਆਂ ਆਉਂਦੀਆਂ, ਜਿਨ੍ਹਾਂ ਵਿੱਚੋਂ ਹਾਲ ਹੀ ਹੁਣੇ ਹਾਲ ਹੀ ਵਿੱਚ ਇੱਕ ਆਈ ਹੈ ਵਿਸ਼ਵਕਰਮਾ ਯੋਜਨਾ।
ਹਾਂ।
ਤੁਸੀਂ ਲੜਕੀਆਂ ਵਾਸਤੇ ਦੇਖੋ ਉਹਨਾਂ ਨੇ ਕਿੱਡੀ ਵਧੀਆ ਔਰ ਇੰਨੀਆਂ ਟ੍ਰੇਨਿੰਗ ਉਹਦੇ ਅੰਦਰ ਕਿ ਮੈਂ ਸਾਰੀਆਂ ਗਿਣਾ ਵੀ ਨਹੀਂ ਸਕਦੀ।
ਹਾਂ।
ਔਰ ਉਹ ਟ੍ਰੇਨਿੰਗ ਜਿਹੜਾ ਬੱਚਾ ਟ੍ਰੇਨਿੰਗ ਲਏਗੀ ਲੜਕੀ, ਉਹਨੂੰ ਉਹ ਪਰ ਡੇ ਉਹ ਨਾਲ ਪੰਜ ਸੌ ਰੁਪਈਆ ਦੇ ਰਹੇ ਆਉਣ ਜਾਣ ਦਾ, ਔਰ ਜੋ ਉਹਦਾ ਉੱਪਰਲਾ ਖਰਚਾ ਹੋਣਾ ਉਹ ਪੰਜ ਸੌ ਵਿੱਚੋਂ ਕਰ ਸਕਦੀ ਹੈ।
ਹੂੰ।
ਉਸ ਤੋਂ ਬਾਅਦ ਕੰਮ ਸਿਖਾਉਣ ਤੋਂ ਬਾਅਦ ਕੇਂਦਰ ਸਰਕਾਰ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਉਹਦੇ ਵਾਸਤੇ ਟੂਲਸ ਦਿੰਦੀ ਹੈ। ਟੂਲਸ ਵਾਸਤੇ ਪੰਦਰਾਂ ਹਜ਼ਾਰ ਰੁਪਇਆ ਮਿਲ ਰਿਹਾ ਔਰ ਉਸ ਨੂੰ ਉਸ ਬਿਜ਼ਨਸ ਐਸਟੈਬਲਿਸ਼ ਕਰਨ ਵਾਸਤੇ ਫਿਰ ਲੱਖ ਰੁਪਇਆ ਵੀ ਦੇ ਰਹੀ ਹੈ। ਤੁਸੀਂ ਦੱਸੋ, ਇਸ ਤੋਂ ਵਧੀਆ ਪਾਲਿਸੀ ਹੋਰ ਕੀ ਹੋ ਸਕਦੀ ਹੈ? ਅਗਰ ਉਹਦੇ ਵਿੱਚ ਕੋਈ ਬਦਲੇ ਦੀ ਭਾਵਨਾ ਹੋਵੇ ਤਾਂ ਉੱਥੇ ਇਹ ਪਾਲਿਸੀ ਚਲਾਉਣ ਹੀ ਨਾ, ਕਿਉਂਕਿ ਉਹ ਉਹਨਾਂ ਦਾ ਮਤਲਬ ਹੈ ਹਰ ਹਰ ਕਿਤੇ ਪਾਲਿਸੀ ਚਲਾਉਣਾ, ਬਦਲੇ ਦੀ ਭਾਵਨਾ ਨੂੰ ਨਾ ਰੱਖਣਾ। ਔਰ ਜਦ ਕਿ ਅਸੀਂ ਇਹ ਪਾਲਿਸੀਆਂ ਘਰ ਘਰ ਤੱਕ ਪਹੁੰਚਾਵਾਂਗੇ, ਸਭ ਨੂੰ ਦੱਸਾਂਗੇ ਜਿਨ੍ਹਾਂ ਨੂੰ ਨਹੀਂ ਪਤਾ, ਔਰ ਉਹਨਾਂ ਦੇ ਫਾਰਮ ਭਰਵਾਵਾਂਗੇ।
ਆ ਖਡੂਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਭਾਜਪਾ ਵੱਲੋਂ ਹਾਲੇ ਤੱਕ ਕੋਈ ਵੀ ਜਿਹੜਾ ਕੈਂਡੀਡੇਟ ਜਿਹੜਾ ਅਨਾਉਂਸ ਨਹੀਂ ਕੀਤਾ ਗਿਆ। ਕੀ ਲੱਗਦਾ ਨਹੀਂ ਹੈ ਵੀ ਥੋੜ੍ਹੇ ਸਮਾਂ ਰਹਿ ਗਿਆ ਵਾ, ਆਪਣੀ ਕੰਪੇਨ ਵਿੱਚ ਕਮੀ ਰਹਿ ਜੂਗੀ?
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਅਸੀਂ ਆਪਣਾ ਕੰਮ ਕਰ ਰਹੇ ਹਾਂ। ਜਿੰਨੇ ਵੀ ਲੀਡਰ ਇੱਥੇ ਹੈਗੇ ਆ, ਜਿਹੜੇ ਜਿਹੜੇ ਪੋਸਟ ਤੇ ਆਪਣੀ ਆਪਣੀ ਪੋਸਟ, ਹਰ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ ਵਾ ਔਰ ਅਸੀਂ ਵੀ ਆਪਣੀ ਜ਼ਿੰਮੇਵਾਰੀ ਨਿਭਾਵਾਂਗੇ ਔਰ ਘਰ ਘਰ ਤੱਕ ਉਹਨਾਂ ਦੀ ਮੈਨੀਫੈਸਟੋ ਪਹੁੰਚਾਵਾਂਗੇ।
ਅਹ ਵੋਟਰਾਂ ਨੂੰ ਕੀ ਕਹਿਣਾ ਚਾਹੋਗੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ? ਭਾਜਪਾ ਦੀ ਸਰਕਾਰ ਤੇ ਭਾਜਪਾ ਦੀ ਸ਼ਾਮਲ ਹੋਏ ਜੇ, ਹੁਣ ਕਿਵੇਂ ਦੇਖਦੇ ਹੋ?
ਮੈਂ ਆਪਣੇ ਸਾਰੇ ਪੰਜਾਬ ਵਾਸੀਆਂ ਨੂੰ ਕਵਾਂਗੀ ਕਿ ਜਿਸ ਤਰ੍ਹਾਂ ਤੁਸੀਂ ਮੌਕਾ ਆਮ ਆਦਮੀ ਨੂੰ ਦੇ ਕੇ ਦੇਖਿਆ, ਇੱਕ ਵਾਰੀ ਕੇਂਦਰ ਸਰਕਾਰ ਨੂੰ ਮੌਕਾ ਦਿਓ, ਜਦ ਕਿ ਇਹ ਮੌਕਾ ਅਸੀਂ ਬਹੁਤ ਸਾਲਾਂ ਤੋਂ ਕਦੇ ਵੀ ਨਹੀਂ ਦਿੱਤਾ ਔਰ ਉਸ ਤੋਂ ਫਿਰ ਵੀ ਉਹ ਸਰਕਾਰ ਇੱਥੇ ਪਾਲਿਸੀਆਂ ਅੱਛੀਆਂ ਅੱਛੀਆਂ ਭੇਜਦੀ ਆ ਔਰ ਸੈਂਟਰ ਗੌਰਮੈਂਟ ਦਾ ਹੀ ਫਾਇਦਾ ਲੈਂਦੇ ਆ। ਪੰਜ ਲੱਖ ਬੀਮਾ ਕਾਰਡ ਸਿਹਤ ਬੀਮਾ ਯੋਜਨਾ ਦੇ ਵੀ ਆਏ ਸੀ, ਉਹ ਵੀ ਲੋਕਾਂ ਨੇ ਬਹੁਤ ਫਾਇਦਾ ਲਿਆ ਉਹਦਾ। ਹੁਣ ਇਹ ਵਿਸ਼ਵਕਰਮਾ ਯੋਜਨਾ ਦਾ ਵੀ ਫਾਇਦਾ ਹੋਏਗਾ। ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅਧੀਨ ਵੀ ਉਹਨਾਂ ਨੇ ਬਹੁਤ ਕੁਛ ਲੇਡੀਜ਼ ਵਾਸਤੇ ਕੀਤਾ, ਲੜਕੀਆਂ ਵਾਸਤੇ ਕੀਤਾ। ਔਰ ਆਹ ਜਿਹੜਾ ਮਿਲ ਡੇ ਮੀਲ ਦਾ ਹੈਗਾ ਸਕੂਲਾਂ ਦੇ ਵਿੱਚ, ਉਹ ਵੀ ਕੇਂਦਰ ਸਰਕਾਰ ਹੀ ਲੈ ਕੇ ਆਈ ਸੀ। ਤੁਸੀਂ ਸੋਚੋ ਕਿ ਜਦੋਂ ਇੱਥੇ ਆਪਾਂ ਸਰਕਾਰ ਲੈ ਆਵਾਂਗੇ ਤੇ ਫਿਰ ਕਿੰਨੇ ਕਿੰਨੇ ਇੱਥੇ ਪਾਲਿਸੀਆਂ ਆਉਣਗੀਆਂ ਔਰ ਆਪਾਂ ਇੱਕ ਖੁਸ਼ਹਾਲ ਪੰਜਾਬ ਦੇਖ ਸਕਾਂਗੇ। ਜਿਹੜਾ ਕਿ ਰੰਗਲਾ ਪੰਜਾਬ ਤੋਂ ਗੰਦਲਾ ਪੰਜਾਬ ਬਣਾਇਆ, ਅਸੀਂ ਖੁਸ਼ਹਾਲ ਪੰਜਾਬ ਬਣਾਵਾਂਗੇ।
ਇਹ ਇਹਦਾ ਮੁਕਾਬਲਾ ਕਿਹਨਾਂ ਗਿਣਦੇ ਹੋ? ਅਗਰ ਕਾਂਗਰਸ ਵੱਲੋਂ ਜੇ ਕੋਈ ਕੈਂਡੀਡੇਟ ਹੁੰਦਾ, ਭਾਜਪਾ ਵੱਲੋਂ ਹੁੰਦਾ, ਆਮ ਆਦਮੀ ਪਾਰਟੀ ਅਹ, ਜਿਹੜਾ ਲਾਲਜੀਤ ਭੁੱਲਰ ਨੂੰ ਟਿਕਟ ਦਿੱਤੀ ਹੈ, ਜਿਹੜਾ ਮੰਤਰੀ ਸਾਹਿਬ ਹੈ, ਕਿਹਦਾ ਮੁਕਾਬਲਾ ਗਿਣਦੇ ਹੋ ਤੁਸੀਂ?
ਮੈਂ ਮੰਨਦੀ ਨਹੀਂ ਮੁਕਾਬਲਾ ਸਾਡਾ। ਅਸੀਂ ਪੂਰੇ ਪੂਰੇ ਤੇਰਾਂ ਸੀਟਾਂ ਲੈ ਕੇ ਜਾਵਾਂਗੇ, ਕੋਈ ਮੁਕਾਬਲਾ ਨਹੀਂ ਸਾਡਾ ਕਿਸੇ ਨਾਲ। ਅਸੀਂ ਆਪਣੀਆਂ ਜਦੋਂ ਆਪਣੀਆਂ ਮੈਨੀਫੈਸਟੋ ਲੈ ਕੇ ਜਾਣਾ, ਲੋਕਾਂ ਨੇ ਇਸ ਚੀਜ਼ ਨੂੰ ਸਮਝਣਾ ਔਰ ਲੋਕੀ ਆਪਣੇ ਬੱਚਿਆਂ ਦੀ ਸੁਰੱਖਿਆ ਵਾਸਤੇ, ਆਪਣੇ ਪੰਜਾਬ ਦੀ ਖੁਸ਼ਹਾਲੀ ਵਾਸਤੇ ਵੋਟ ਪਾਉਣਗੇ ਇਸ ਵਾਰ। ਔਰ ਮੇਰਾ ਸਭ ਦੇ ਅੱਗੇ ਇਹੀ ਬੇਨਤੀ ਹੈ ਕਿ ਸਾਰੇ ਬੀਜੇਪੀ ਨੂੰ ਵੋਟ ਪਾ ਕੇ ਇੱਕ ਇੱਥੇ ਖੁਸ਼ਹਾਲ ਪੰਜਾਬ ਬਣਾਈਏ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ ਅਨੀਤਾ ਵਰਮਾ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਭਾਜਪਾ 'ਚ ਸ਼ਾਮਲ ਹੋਏ ਆ, ਜਿਨ੍ਹਾਂ ਨੇ ਬੀਜੇਪੀ ਦੀਆਂ ਜਿਹੜੀਆਂ ਪ੍ਰਾਪਤੀਆਂ ਗਿਣਾਈਆਂ ਵਾ ਤੇ ਨਾਲ ਲੋਕਾਂ ਨੂੰ ਅਪੀਲ ਕੀਤੀ ਆ ਵੀ ਇਹਨਾਂ ਨੂੰ ਵੋਟਾਂ ਪਾਈ ਜਾਣ। ਤੇਰਾਂ ਦੀ ਤੇਰਾਂ ਸੀਟਾਂ ਦੀ ਗੱਲ ਕਰਦੇ ਪਏ ਨੇ ਵੀ ਤੇਰਾਂ ਤੇਰਾਂ ਸੀਟਾਂ ਜਿਹੜੀ ਲੋਕ ਸਭਾ ਦੀ ਜਿਹੜੀ ਅਸੀਂ ਪੰਜਾਬ 'ਚ ਲੈ ਕੇ ਜਾਵਾਂਗਾ। ਹੁਣ ਵੇਖਣਾ ਇਹ ਹੋਏਗਾ ਵੀ ਕਿੰਨੀ ਸੀਟਾਂ ਜਿਹੜੀਆਂ ਵਾ ਬੀਜੇਪੀ ਝੋਲੀ ਪੈਂਦੀਆਂ। ਕੁਲਦੀਪ ਸੰਦੀਪਾਲ, KHABAR HUN TAK ਚੈਨਲ, ਤਰਨਤਾਰਨ।